ਦੇਖੋ ਜੀ, ਮੈਂ ਜਦੋਂ ਮੈਨੂੰ ਪਤਾ ਲੱਗਾ ਕਿ ਪਾਣੀ ਦਾ ਸਤਰ ਉੱਚਾ ਹੋ ਰਿਹਾ, ਮੈਨੂੰ ਪ੍ਰਸ਼ਾਸਨ ਵੱਲੋਂ ਹੀ ਇਹ ਚੀਜ਼ ਦਾ ਸੰਕੇਤ ਆਇਆ ਸੀਗਾ ਕਿ ਪਾਣੀ ਦਾ ਲੈਵਲ ਵੱਧ ਸਕਦਾ ਥੋੜ੍ਹਾ ਬਹੁਤ ਅੱਜ। ਔਰ ਪ੍ਰਸ਼ਾਸਨ ਆਪਣੀ ਪੂਰੀ ਤਿਆਰੀ ਦੇ ਵਿੱਚ ਹੈਗਾ ਇਸ ਵਕਤ। ਨਾਲ ਉਹਨਾਂ ਨੇ ਮਿੱਟੀ ਦਾ ਪ੍ਰਬੰਧ, ਨਾਲ ਬੋਰਿਆਂ ਦਾ ਸਾਰਾ ਕੁਝ ਅਰੇਂਜ ਕਰਕੇ ਰੱਖਿਆ ਹੈ। ਜੇ ਇਨ ਕੇਸ ਜੇ ਇੱਦਾਂ ਦੀ ਸਿਚੁਏਸ਼ਨ ਬਣਦੀ ਆ ਤੇ ਮੈਂ ਇਸ ਮੌਕੇ ਤੇ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ। ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਵਾਂ ਕਿ ਇੱਥੇ ਆਣ ਕੇ ਆਪਾਂ ਸਿਆਸੀ ਰੋਟੀਆਂ ਨਾ ਸੇਕੀਏ। ਜੇ ਸਮਾਂ ਇੱਦਾਂ ਦਾ ਬਣਦਾ ਵਾ, ਸਮਾਜ ਸੇਵੀ ਤੇ ਪ੍ਰਸ਼ਾਸਨ ਆਪਾਂ ਰਲ ਕੇ ਤੇ ਪ੍ਰੋਬਲਮ ਨੂੰ ਆਪਾਂ ਹੱਲ ਕਰੀਏ, ਕਿ ਨਾ ਕਿ ਇੱਥੇ ਆਣ ਕੇ ਇੱਕ ਦੂਜੇ ਦੇ ਅਸੀਂ ਗਲਤ ਬਿਆਨਬਾਜ਼ੀ ਕਰੀਏ ਜਾਂ ਸਿਆਸੀਆਂ ਰੋਟੀਆਂ ਸੇਕੀਏ ਆਪਣੇ ਧੜੇ ਵਾਸਤੇ। ਸਿਚੁਏਸ਼ਨ ਦੇ ਵਿੱਚ ਨਾ ਤੇ ਹੜ੍ਹ ਨੇ ਕਿਸੇ ਦੀ ਪਾਰਟੀ ਦੇਖਣੀ ਹੈ ਕੋਈ, ਤੇ ਨਾ ਕੁਛ ਹੋਰ ਦੇਖਣਾ। ਜੇ ਗਰੀਬ ਲੋਕ ਮਾਰੇ ਜਾਂਦੇ ਆ ਤੇ ਆਫਤ ਜਾਂ ਗਰੀਬ ਲੋਕਾਂ ਨੇ ਝੱਲਣੀ ਆ। ਤੇ ਮੈਂ ਸਾਰਿਆਂ ਨੂੰ ਫਿਰ ਅਪੀਲ ਇੱਕੋ ਹੀ ਗੱਲ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਆਪਾਂ ਸਿਆਸੀ ਰੋਟੀਆਂ ਸੇਕਣ ਦੀ ਬਜਾਏ ਸਮਾਜ ਸੇਵੀ, ਪ੍ਰਸ਼ਾਸਨ ਆਪਾਂ ਰਲ ਕੇ ਹੱਲਾ ਮਾਰੀਏ, ਨਾ ਕਿ ਆਪਣੀ ਬੱਲੇ ਬੱਲੇ ਕਰਾਉਣ 'ਚ ਪਈਏ।
ਜੋ ਜੋ ਜ਼ਰੂਰੀ ਸਮਾਨ ਹੈ, ਉਹ ਆਪਣੀਆਂ ਵਸਤਾਂ ਜਿਹੜੀਆਂ ਸਾਂਭ ਲਓ। ਫਿਲਹਾਲ ਤੇ ਹਜੇ ਤੱਕ ਤੇ ਠੀਕ ਹੈ। ਇਹ ਪਾਣੀ ਦੇ ਵਹਾਅ ਤੇ ਤੁਹਾਨੂੰ ਪਤਾ ਚੱਲ ਰਿਹਾ ਵੀ 11,000 ਕੀ ਚੀਜ਼ ਹੈ। ਇਹਦਾ ਤੇ ਸਾਨੂੰ ਕੋਟਨ ਕੋਟ ਧੰਨਵਾਦ ਕਰਨਾ ਚਾਹੀਦਾ ਤੇ ਇਹਦੀ ਰਾਖੀ ਲਈ ਖੜਨਾ ਵੀ ਚਾਹੀਦਾ।
ਸਾਰੇ ਡੇਰੇ ਦੀ ਜਦੋਂ ਪਾਉਣੀ ਤੇ ਜ਼ੂਮ ਘਟਾ ਲਾ। ਉਹਨੂੰ ਚੜ੍ਹਦੀ ਨੂੰ ਇਹਨੂੰ ਸੱਤਾਂ ਦੇ ਵਿੱਚ ਕਵਰ ਕਰ ਜਿਹੜੀ ਆ ਟਰਾਲੀ ਤੇ ਜਾਨਵਰ ਜਿਹੜੇ।